Ludhiana ਦੇ ਵਿੱਚ congress ਨੇ ਖੇਡਿਆ ਵੱਡਾ ਦਾਅ, ਸੂਬਾ ਪ੍ਰਧਾਨ raja warring ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। congress ਛੱਡ ਬੀਜੇਪੀ ਦੇ ਵਿੱਚ ਗਏ ਰਵਨੀਤ ਬਿੱਟੂ ਨੂੰ ਦੇਣਗੇ ਟੱਕਰ। congress ਨੇ ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਬਣਾਇਆ ਉਮੀਦਵਾਰ। ਖਡੂਰ ਸਾਹਿਬ ਤੋਂ ਕੁਲਬੀਰ ਜ਼ੀਰਾ ਅਤੇ ਅਨੰਦਪੁਰ ਸਾਹਿਬ ਤੋਂ ਵਿਜੇਇੰਦਰ ਸਿੰਗਲਾ ਨੂੰ ਦਿੱਤੀ ਟਿਕਟ, ਪਰ ਫਿਰੋਜ਼ਪੁਰ ਸੀਟ ਤੇ ਅਜੇ ਵੀ ਅੜਿਆ ਪੇਚ। congress ਦੀ ਲਿਸਟ ਦੇ ਵਿੱਚ ਖਾਲੀ ਹੱਥ ਰਿਹਾ ਰਾਣਾ ਪਰਿਵਾਰ। ਰਾਣਾ ਗੁਰਜੀਤ ਸਿੰਘ ਅਤੇ ਉਹਨਾਂ ਦੇ ਬੇਟੇ ਰਾਣਾ ਇੰਦਰ ਪ੍ਰਤਾਪ ਸਿੰਘ ਵੀ ਜਤਾ ਰਹੇ ਸਨ ਦਾਅਵੇਦਾਰੀ। ਖਡੂਰ ਸਾਹਿਬ ਅਤੇ ਅਨੰਦਪੁਰ ਸਾਹਿਬ ਤੋਂ ਮੰਗ ਰਹੇ ਸਨ ਟਿਕਟ। congress ਤੋਂ ਨਾਰਾਜ਼ ਦਲਵੀਰ ਗੋਲਡੀ ਨੇ ਨਵਾਂ ਰਾਹ ਬਣਾਉਣ ਦੀ ਕਹੀ ਗੱਲ। ਸੋਸ਼ਲ ਮੀਡੀਆ ਤੇ ਲਿਖਿਆ, ਸੋਚਦੇ ਹਾਂ ਇੱਕ ਨਵਾਂ ਰਾਹ ਬਣਾ ਲਈਏ। ਤਾਂ ਖਹਿਰਾ ਬੋਲੇ, ਜੇ ਗੋਲਡੀ ਛੱਡਦੇ ਨੇ ਪਾਰਟੀ ਤਾਂ ਇਹ ਹੋਵੇਗੀ ਉਹਨਾਂ ਦੀ ਸਭ ਤੋਂ ਵੱਡੀ ਗਲਤੀ। ਅੰਮ੍ਰਿਤਪਾਲ ਦੇ ਪਰਿਵਾਰ ਨੂੰ ਮਿਲੇ virsa singh valtoha, ਲੋਕ ਸਭਾ ਚੋਣਾਂ ਨੂੰ ਲੈ ਕੇ ਮੰਗਿਆ ਸਹਿਯੋਗ। akali dal ਨੇ ਖਡੂਰ ਸਾਹਿਬ ਤੋਂ ਵਲਟੋਹਾ ਨੂੰ ਐਲਾਨਿਆ ਉਮੀਦਵਾਰ। ਅੰਮ੍ਰਿਤਪਾਲ ਵੀ ਖਡੂਰ ਸਾਹਿਬ ਤੋਂ ਆਜ਼ਾਦ ਲੜਨ ਜਾ ਰਹੇ ਨੇ ਚੋਣ। ਤਿਹਾੜ ਜੇਲ੍ਹ ਦੇ ਵਿੱਚ ਬੰਦ ਕੇਜਰੀਵਾਲ ਦੇ ਨਾਲ ਸੁਨੀਤਾ ਕੇਜਰੀਵਾਲ ਨੇ ਕੀਤੀ ਮੁਲਾਕਾਤ। ਮੰਤਰੀ ਆਤਿਸ਼ੀ ਵੀ ਨਾਲ ਰਹੇ ਮੌਜੂਦ। ਆਤਿਸ਼ੀ ਬੋਲੇ, ਸੀਐਮ ਨੇ ਕਿਹਾ ਮਹਿਲਾਵਾਂ ਨੂੰ ਜਲਦ ਦੇਵਾਂਗੇ ਇੱਕ ਹਜ਼ਾਰ ਰੁਪਏ। ਸੂਰਤ ਤੋਂ ਬਾਅਦ ਇੰਦੌਰ ਦੇ ਵਿੱਚ ਵੀ congress ਨੂੰ ਵੱਡਾ ਝਟਕਾ। ਉਮੀਦਵਾਰ ਅਕਸ਼ੇ ਕਾਂਤੀ ਬੰਮ ਨੇ ਨਾਮਜ਼ਦਗੀ ਪੱਤਰ ਲਿਆ ਵਾਪਸ। ਬੀਜੇਪੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ ਅਕਸ਼ੇ ਕਾਂਤੀ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਭਰਿਆ ਨੋਮੀਨੇਸ਼ਨ। ਯੂਪੀ ਦੀ ਲਖਨਊ ਲੋਕ ਸਭਾ ਸੀਟ ਤੋਂ ਲੜਨਗੇ ਚੋਣ। ਨਾਮਜ਼ਦਗੀ ਭਰਨ ਮੌਕੇ ਯੂਪੀ ਦੇ ਸੀਐਮ ਯੋਗੀ ਆਦਿੱਤਿਆਨਾਥ ਤੇ ਉੱਤਰਾਖੰਡ ਦੇ ਸੀਐਮ ਪੁਸ਼ਕਰ ਧਾਮੀ ਨਾਲ ਰਹੇ ਮੌਜੂਦ। news18 ਦੇ ਮੈਗਾ ਇੰਟਰਵਿਊ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਮੈਨੀਫੈਸਟੋ ਤੇ ਘੇਰੀ congress. ਕਿਹਾ ਧਰਮ ਦੇ ਆਧਾਰ ਤੇ ਰਾਖਵਾਂਕਰਨ ਦੇ ਹਮਾਇਤੀ ਹੁਣ ਕਰ ਰਹੇ ਨੇ ਓਬੀਸੀ ਦੀ ਗੱਲ। ਅੱਜ ਰਾਤ ਨੌ ਵਜੇ ਦੇਖੋ ਪੂਰੀ ਗੱਲਬਾਤ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen Punjab Haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। ਮਾਨਸਾ ਦੇ ਵਿੱਚ ਵੱਡਾ ਰੇਲ ਹਾਦਸਾ ਟਲਿਆ ਹੈ। ਪਟੜੀ ਤੋਂ ਉਤਰੇ ਨੇ ਮਾਲ ਗੱਡੀ ਦੇ ਡੱਬੇ। ਤਕਨੀਕੀ ਖਰਾਬੀ ਦੇ ਕਾਰਨ ਇਹ ਡੱਬੇ ਹੇਠਾਂ ਉਤਰ ਗਏ। ਮਾਲ ਗੱਡੀ ਦੇ ਵਿੱਚ ਖਾਦ ਭਰੀ ਹੋਈ ਸੀ। ਜਾਨੀ ਨੁਕਸਾਨ ਤੋਂ ਹਾਲਾਂਕਿ ਇਸ ਦੌਰਾਨ ਬਚਾ ਰਿਹਾ ਹੈ। ਸੋ ਮਾਨਸਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਜਿੱਥੇ ਕਿ ਵੱਡਾ ਰੇਲ ਹਾਦਸਾ ਹੋਣ ਤੋਂ ਟਲ ਗਿਆ। ਪਟੜੀ ਤੋਂ ਮਾਲ ਗੱਡੀ ਦੇ ਜਿਹੜੇ ਕਿ ਡੱਬੇ ਅਚਾਨਕ ਉਤਰ ਜਾਂਦੇ ਨੇ। ਹਾਲਾਂਕਿ ਇਸ ਦੇ ਪਿੱਛੇ ਤਕਨੀਕੀ ਖਰਾਬੀ ਦੱਸੀ ਜਾ ਰਹੀ ਹੈ। ਤੁਹਾਨੂੰ ਮਾਨਸਾ ਦੀਆਂ ਇਹ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਮਾਲ ਗੱਡੀ ਦੇ ਕੁਝ ਡੱਬੇ ਜਿਹੜੇ ਕਿ ਪਟੜੀ ਤੋਂ ਹੇਠਾਂ ਉਤਰ ਗਏ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ। ਹਾਲਾਂਕਿ ਇਸ ਦੇ ਪਿੱਛੇ ਤਕਨੀਕੀ ਕਾਰਨ ਜੋ ਕਿ ਦੱਸੇ ਜਾ ਰਹੇ ਨੇ। ਦੱਸਿਆ ਜਾ ਰਿਹਾ ਕਿ ਮਾਲ ਗੱਡੀ ਦੇ ਵਿੱਚ ਖਾਦ ਭਰੀ ਹੋਈ ਸੀ। ਹਾਲਾਂਕਿ ਬਚਾਅ ਦੀ ਗੱਲ ਹੈ ਕਿ ਇਸ ਦੌਰਾਨ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਸੋ ਮਾਨਸਾ ਦੀਆਂ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਹਾਲਾਂਕਿ ਵੱਡੇ ਹਾਦਸੇ ਤੋਂ ਬਚਾ ਰਿਹਾ ਹੈ। ਅਚਾਨਕ ਪਟੜੀ ਤੋਂ ਮਾਲ ਗੱਡੀ ਦੇ ਡੱਬੇ ਜਿਹੜੇ ਕਿ ਹੇਠਾਂ ਉਤਰ ਜਾਂਦੇ ਨੇ। ਤਕਨੀਕੀ ਖਰਾਬੀ ਇਸ ਦੇ ਪਿੱਛੇ ਵਜ੍ਹਾ ਦੱਸੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਮਾਲ ਗੱਡੀ ਦੇ ਕੁਝ ਡੱਬੇ ਜਿਹੜੇ ਕਿ ਪਟੜੀ ਤੋਂ ਹੇਠਾਂ ਉਤਰੇ ਹੋਏ ਨੇ। ਦੱਸਿਆ ਜਾ ਰਿਹਾ ਕਿ ਮਾਲ ਗੱਡੀ ਦੇ ਵਿੱਚ ਜਿਹੜੀ ਕਿ ਖਾਦ ਭਰੀ ਹੋਈ ਸੀ ਤੇ ਇਸੇ ਦੌਰਾਨ ਹੀ ਮਾਲ ਗੱਡੀ ਦੇ ਡੱਬੇ ਜਿਹੜੇ ਕਿ ਪਟੜੀ ਤੋਂ ਹੇਠਾਂ ਉਤਰ ਜਾਂਦੇ ਨੇ, ਜਿਸ ਦੇ ਪਿੱਛੇ ਕੋਈ ਤਕਨੀਕੀ ਵਜ੍ਹਾ, ਤਕਨੀਕੀ ਕਾਰਨ ਦੱਸੇ ਜਾ ਰਹੇ ਨੇ। ਹਾਲਾਂਕਿ ਆਪਣੇ ਆਪ ਦੇ ਵਿੱਚ ਇਹ ਵੀ ਪੂਰਾ ਜਾਂਚ ਦਾ ਵਿਸ਼ਾ, ਉਸ ਤੋਂ ਬਾਅਦ ਚ ਹੋਰ ਜ਼ਿਆਦਾ ਸਪਸ਼ਟ ਹੋਵੇਗਾ। ਮਾਨਸਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਅਸੀਂ ਦੱਸ ਰਹੇ ਹਾਂ ਦੱਸ ਰਹੇ ਹਾਂ ਮਾਨਸਾ ਦੇ ਵਿੱਚ ਵੱਡਾ ਰੇਲ ਹਾਦਸਾ ਟਲਿਆ। ਪਟੜੀ ਤੋਂ ਅਚਾਨਕ ਮਾਲ ਗੱਡੀ ਦੇ ਡੱਬੇ ਜਿਹੜੇ ਕਿ ਹੇਠਾਂ ਉਤਰ ਜਾਂਦੇ ਨੇ। ਤਕਨੀਕੀ ਖਰਾਬੀ ਇਸ ਦੇ ਪਿੱਛੇ ਜੋ ਕਿ ਵਜ੍ਹਾ ਦੱਸੀ ਜਾ ਰਹੀ ਹੈ। ਮਾਲ ਗੱਡੀ ਜਿਸ ਦੇ ਵਿੱਚ ਦਰਅਸਲ ਖਾਦ ਭਰੀ ਹੋਈ ਸੀ, ਜਿਹੜੀ ਕਿ ਲਗਾਤਾਰ ਆਪਣੀ ਮੰਜ਼ਿਲ ਵੱਲ ਵਧ ਰਹੀ ਸੀ, ਅਚਾਨਕ ਇਸ ਮਾਲ ਗੱਡੀ ਦੇ ਡੱਬੇ ਜਿਹੜੇ ਕਿ ਪਟੜੀ ਤੋਂ ਹੇਠਾਂ ਉਤਰ ਜਾਂਦੇ ਨੇ। ਹਾਲਾਂਕਿ ਮੌਕੇ ਤੇ ਪਹੁੰਚ ਕੇ ਜੋ ਟੈਕਨੀਕਲ ਟੀਮ ਹੈ ਰੇਲਵੇ ਵਿਭਾਗ ਦੀ, ਉਸ ਦੇ ਵੱਲੋਂ ਪੂਰੇ ਮਾਮਲੇ ਦੀ ਜਿਹੜੀ ਕਿ ਡੂੰਘਾਈ ਦੇ ਨਾਲ ਜਾਂਚ ਵੀ ਕੀਤੀ ਜਾ ਰਹੀ ਹੈ। ਪਤਾ ਵੀ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਰਕਾਰ ਕੀ ਤਕਨੀਕੀ ਖਰਾਬੀ ਹੈ ਜਿਸ ਦੇ ਕਾਰਨ ਆ ਪਟੜੀ ਦੇ ਡੱਬੇ ਜਿਹੜੇ ਹੇਠਾਂ ਉਤਰ ਗਏ।
ਸਾਡੇ ਅੱਜ ਰੈਕ ਲੱਗੇ ਹੋਏ ਨੇ ਦੋ, ਇਹ ਕੁਛ ਵੀਹ ਕੁ ਬਕਸੇ ਸੀ ਜਿਹੜੇ ਕੱਟ ਕੇ ਇੱਧਰ ਠੋਕਰ ਬਣੀ ਹੋਈ ਆ, ਠੋਕਰ ਵਾਲੇ ਕਰਕੇ ਇੱਧਰ ਲੈ ਆਂਦੇ ਜੀ। ਜਦੋਂ ਠੋਕਰ ਕੰਨੀ ਨੇ ਲਿਆਂਦੀ ਤਾਂ ਉਹ ਬਕਸਾ ਥੱਲੇ ਇੱਕ ਲੈ ਗਿਆ ਜੀ, ਉਹ ਟੁੱਟ ਗਿਆ ਗੱਡੀ ਦਾ ਆਪਣਾ ਗਾਡਰ। ਹੁਣ ਇਹਦੇ ਚ ਮਤਲਬ ਜਿਪਸ ਜਿਪਸ ਭਰੀ ਹੋਈ ਆ ਆਪਣੀ ਰੇਹ। ਅਸੀਂ ਆਪਦੇ ਵਰਕਰ ਸੱਦ ਕੇ ਇਹ ਡੱਬਾ ਖਾਲੀ ਕਰਦੇ ਹਾਂ ਜੀ, ਖਾਲੀ ਕਰਕੇ ਇਹਨੂੰ ਫੇਰ ਛੱਡਾਂਗੇ, ਫੇਰ ਚੱਕਣਗੇ, ਫੇਰ ਲਿਜਾਣਗੇ ਜੀ ਇਹ। ਹਾਂਜੀ, ਇਹ ਹੈ ਸਾਰਾ।
ਤੇ ਜਿਹੜੇ ਬਾਕੀ ਫਿਰ ਅ, ਰੁਕੇ ਜਿਹੜੇ ਡੱਬੇ ਨਹੀਂ ਤਾਂ ਸਾਰੀ ਡਿੱਗ ਸਕਦੀ ਸੀ, ਹਨਾ?
ਹਾਂਜੀ ਹਾਂ, ਜੇ ਫਿਰ ਤਾਂ ਹੋਰ ਇਸ ਮਤਲਬ ਹੁੰਦੀ ਸਾਰੇ ਡਿੱਗਦੇ ਜੀ। ਇਹਦਾ ਇੱਕ ਬਕਸਾ ਹੀ ਮਤਲਬ ਲਿਆ ਥੱਲੇ, ਨੁਕਸਾਨ ਤੋਂ ਬਚ ਗਈ, ਵਧੀਆ ਹੈ, ਬਾਹਲਾ ਜ਼ਿਆਦਾ ਉਹ ਨਹੀਂ ਹੈਗਾ ਜੀ, ਡੱਬਾ ਹੀ ਡਿੱਗਿਆ ਇਕੱਲਾ। ਇਹ ਅਸੀਂ ਹੁਣ ਇਹਦੀ ਪਲਟੀ ਕਰਕੇ ਇਹਨੂੰ ਖਾਲੀ ਕਰ ਦਿਆਂਗੇ, ਉਦੋਂ ਬਾਅਦ ਚੱਕ ਲੂਗੀ ਆਪਣੀ ਸਰਕਾਰ, ਆਪਣੀ ਗੌਰਮੈਂਟ, ਇਹ ਲਿਜਾਣਗੇ ਚੱਕ ਕੇ ਜੀ।
ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਬਲਦੇਵ ਸ਼ਰਮਾ ਜੁੜ ਚੁੱਕੇ ਨੇ। ਆ ਬਲਦੇਵ, ਕਦੋਂ ਦਾ ਇਹ ਪੂਰਾ ਹਾਦਸਾ ਹੈ? ਕਿੰਨੇ ਡੱਬੇ ਜਿਹੜੇ ਮਾਲ ਗੱਡੀ ਦੇ ਪਟੜੀ ਤੋਂ ਹੇਠਾਂ ਉਤਰੇ, ਵਜ੍ਹਾ ਹੁਣ ਤੱਕ ਕੀ ਕੋਈ ਸਾਫ਼ ਹੋਈ ਹੈ?
ਦੱਸਣਾ ਚਾਹਾਂਗਾ ਕਿ ਮਾਨਸਾ ਦੇ ਰੇਲਵੇ ਫਾਟਕ ਦੇ ਕੋਲ ਇਹ ਜਿਹੜਾ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਇੱਕ ਮਾਲ ਗੱਡੀ ਜਿਸ ਦੇ ਵਿੱਚ ਜਿਪਸਮ ਖਾਦ ਹੈ ਜਿਹੜੀ ਭਰੀ ਹੋਈ ਸੀ, ਉਹ ਤਕਨੀਕੀ ਨੁਕਸ ਦੇ ਕਾਰਨ ਜਿਹੜਾ ਪਟਰੀ ਤੋਂ ਹੈ ਇੱਕ ਡਿੱਬਾ ਉਤਰ ਗਿਆ ਤੇ ਪਿੱਛੇ ਕਈ ਹੈ ਕਰੀਬ ਤਿੰਨ ਚਾਰ ਡਿੱਬੇ ਹੈ ਜਿਹੜੇ ਉਹ ਪਟਰੀ ਤੋਂ ਉਤਰ ਗਏ ਤੇ ਇੱਕ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ ਤੇ ਜਿਪਸਮ ਹੈ ਜਿਹੜੀ ਉਹ ਉਹਨਾਂ ਡੱਬਿਆਂ ਚੋਂ ਕੱਢ ਕੇ ਕਿਤੇ ਹੋਰ ਲਿਜਾਈ ਜਾ ਰਹੀ ਹੈ ਤੇ ਇਸ ਲਾਈਨ ਉੱਤੇ ਕੰਮ ਚੱਲ ਰਿਹਾ ਤਾਂ ਕਿ ਆਵਾਜਾਈ ਹੈ ਜਿਹੜੀ ਉਹ ਚਾਲੂ ਕੀਤੀ ਜਾ ਸਕੇ। ਫਿਲਹਾਲ ਆਵਾਜਾਈ ਚਾਲੂ ਹੈ ਕਿਉਂਕਿ ਡਬਲ ਲਾਈਨ ਹੈ ਜਿਹੜੀ ਇਹ ਦਿੱਲੀ ਫਿਰੋਜ਼ਪੁਰ ਦੀ, ਉਸ ਤੇ ਆਮ ਟ੍ਰੈਫਿਕ ਵਾਂਗ ਚੱਲ ਰਹੀ ਹੈ। ਇੱਕ ਵੱਡਾ ਹਾਦਸਾ ਹੋਣ ਤੋਂ ਗਗਨ ਬਚ ਗਿਆ ਜੀ।
ਆ ਠੀਕ ਹੈ ਬਲਦੇਵ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ ਮਾਨਸਾ ਦੇ ਵਿੱਚ ਵੱਡਾ ਰੇਲ ਹਾਦਸਾ ਹੋਣ ਤੋਂ ਟਲਿਆ। ਪਟੜੀ ਤੋਂ ਮਾਲ ਗੱਡੀ ਦੇ ਡੱਬੇ ਜਿਹੜੇ ਕਿ ਹੇਠਾਂ ਉਤਰੇ, ਤਕਨੀਕੀ ਖਰਾਬੀ ਦੇ ਕਾਰਨ ਇਹ ਡੱਬੇ ਹੇਠਾਂ ਉਤਰੇ, ਜੋ ਕਿ ਹੁਣ ਤੱਕ ਵਜ੍ਹਾ ਦੱਸੀ ਜਾ ਰਹੀ।
ਉਧਰ ਬਰਨਾਲਾ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋਈ ਹੈ ਬੱਸ। ਬੱਸ ਦੇ ਵਿੱਚ ਸਵਾਰ ਤੀਹ ਤੋਂ ਪੈਂਤੀ ਲੋਕ ਜ਼ਖਮੀ ਹੋ ਗਏ। ਬਰਨਾਲਾ ਤੋਂ ਸਿਰਸਾ ਇਹ ਬੱਸ ਜਾ ਰਹੀ ਸੀ, ਡੇਰਾ ਸਿਰਸਾ ਜਾ ਰਹੇ ਸਨ ਡੇਰਾ ਪ੍ਰੇਮੀ। ਡਰਾਈਵਰ ਦੀ ਗਲਤੀ ਕਰਕੇ ਇਹ ਹਾਦਸਾ ਵਾਪਰਿਆ ਹੈ। ਖੰਭੇ ਦੇ ਵਿੱਚ ਜਿਹੜੀ ਕਿ ਬੱਸ ਜਾ ਵੱਜਦੀ ਹੈ। ਸੋ ਬਰਨਾਲਾ ਦੇ ਨਾਲ ਜੁੜੀ ਹੋਈ ਇਹ ਖਬਰ ਹੈ ਜਿੱਥੇ ਕਿ ਹਾਦਸੇ ਦਾ ਸ਼ਿਕਾਰ ਹੋਈ ਹੈ ਬੱਸ। ਬੱਸ ਦੇ ਵਿੱਚ ਤੀਹ ਤੋਂ ਪੈਂਤੀ ਲੋਕ ਜੋ ਕਿ ਸਵਾਰ ਸਨ, ਜਿਹੜੇ ਕਿ ਜ਼ਖਮੀ ਹੋਏ ਨੇ। ਬਰਨਾਲਾ ਤੋਂ ਸਿਰਸਾ ਇਹ ਬੱਸ ਜਾ ਰਹੀ ਸੀ, ਡੇਰਾ ਸਿਰਸਾ ਜਿਹੜੇ ਕਿ ਡੇਰਾ ਪ੍ਰੇਮੀ ਜਾ ਰਹੇ ਸਨ। ਡਰਾਈਵਰ ਦੀ ਗਲਤੀ ਜੋ ਕਿ ਇਸ ਹਾਦਸੇ ਦੀ ਵਜ੍ਹਾ ਦੱਸੀ ਜਾ ਰਹੀ ਹੈ ਕਿ ਅਚਾਨਕ ਜਿਹੜੀ ਬੱਸ ਹੈ ਉਹ ਖੰਭੇ ਦੇ ਵਿੱਚ ਜਾ ਵੱਜਦੀ ਹੈ।
ਇਹ ਐਕਸੀਡੈਂਟ ਨਾ ਬੱਸ ਸਟੈਂਡ ਦੇ ਬੈਕ ਸਾਈਡ ਹੋਇਆ ਸੀ ਤੇ ਪਿੱਲਰ ਨੇ ਆਪਣੇ ਉਹਦੇ ਨਾਲ ਕੋਈ ਡੇਰਾ ਪ੍ਰੇਮੀ ਦੀ ਬੱਸ ਜਾ ਰਹੀ ਸੀ ਤੇ ਕਈ ਤਰ੍ਹਾਂ ਦੇ ਮਤਲਬ ਕਿ ਸ- ਸ਼ੇਰਪੁਰ ਸਾਈਡ, ਕਾਤੋਂ ਸਾਈਡ ਸਵਾਰੀਆਂ ਸੀ ਵਿੱਚ ਸੰਗਤਾਂ, ਉਹ ਪਿੱਲਰ ਟੱਕਰ ਕਾਰਨ ਐਕਸੀਡੈਂਟ ਹੋ ਜਿਹਦੇ ਆਪਣੇ ਇੱਕ ਸੌ ਅੱਠ ਦੋ ਗੱਡੀਆਂ ਲੈ ਕੇ ਆਏ ਪੇਸ਼ੈਂਟਾਂ ਨੂੰ ਜੀ। ਦਸ ਤੋਂ ਪੰਦਰਾਂ ਇਹ ਪੇਸ਼ੈਂਟ ਆਪਾਂ ਲੈ ਕੇ ਆਏ, ਬਾਕੀ ਸਾਡੀ ਦੂਜੀ ਹੰਡਿਆਲੇ ਗੱਡੀ ਲੈ ਕੇ ਆਏ ਜੀ, ਪੰਜ ਤੋਂ ਪੰਜ ਸੱਤ ਪੇਸ਼ੈਂਟ ਜੀ, ਬਾਕੀ ਨਾਲ ਦੂਸਰੀ ਐਂਬੂਲੈਂਸ ਲੈ ਕੇ ਆਏ।
ਤਕਰੀਬਨ ਵੀਹ ਪੱਚੀ ਬੰਦੇ,
ਨੀਅਰ ਅਬਾਊਟ ਵੀਹ ਪੱਚੀ ਜਣੇ ਹੈਗੇ ਸੀ ਸੰਗਤਾਂ ਜੀ।
ਕਾਫੀ ਜ਼ਿਆਦਾ ਜ਼ਖਮੀ ਕਿੰਨੇ ਕੁ ਹੋਏ ਆ?
ਹਾਂ, ਜ਼ਖਮੀ ਬਹੁਤ ਜ਼ਿਆਦਾ ਸੀਰੀਅਸ ਨੇ, ਬਾਕੀ ਜੀ ਮਾਮੂਲੀ ਸੱਟਾਂ ਹੈਗੀਆਂ ਨੇ ਜੀ।
ਸ਼ੇਰਪੁਰ ਤੋਂ ਅੱਜ ਡੇਰਾ ਸੱਚਾ ਸੌਦਾ ਵਿਖੇ ਸਤਸੰਗ ਸੀਗੀ, ਉਹ ਸਤਸੰਗ ਜੀ ਜਾਣ ਰਹੇ ਸੀ। ਸ਼ੇਰ ਆਪਣੇ ਬਰਨਾਲੇ ਬੱਸ ਸਟੈਂਡ ਤੋਂ ਬੱਸ ਚੇਂਜ ਕੀਤੀ ਸੀ। ਪਹਿਲਾਂ ਬੱਸ ਛੋਟੀ ਸੀ, ਵੱਡੀ ਬੱਸ ਕੀਤੀ। ਉਹਨੇ ਡਰਾਈਵਰ ਨੇ ਮੰਡੀ ਵਾਲਾ ਜਿਹਾ ਵਾਇਆ ਮੰਡੀ ਰੋਡ ਪਾ ਲਿਆ। ਉੱਤੇ ਮੰਡੀ ਦੇ ਉੱਤੇ ਬੈਰੀਅਰ ਲੱਗਿਆ, ਉਹਨੇ ਦੇਖਿਆ ਨਹੀਂ ਉੱਪਰ ਤੇ ਉਹਦੇ ਵਿੱਚ ਜਾ ਕੇ ਗੱਡੀ ਸਿੱਧੀ ਵੱਜੀ।
ਜਲੰਧਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਅੰਤਰਰਾਸ਼ਟਰੀ ਡਰੱਗ ਤਸਕਰੀ ਦਾ ਪਰਦਾਫਾਸ਼ ਕੀਤਾ ਗਿਆ। ਅਠਤਾਲੀ ਕਿਲੋ ਹੈਰੋਇਨ ਸਮੇਤ ਤਿੰਨ ਮੁਲਜ਼ਮ ਕਾਬੂ ਕੀਤੇ ਗਏ ਨੇ। ਇੱਕੀ ਲੱਖ ਕੈਸ਼ ਤੇ ਤਿੰਨ ਲਗਜ਼ਰੀ ਗੱਡੀਆਂ ਬਰਾਮਦ ਕੀਤੀਆਂ ਗਈਆਂ ਨੇ। ਮੁਲਜ਼ਮਾਂ ਦੇ ਕੋਲੋਂ ਨੋਟ ਗਿਣਨ ਵਾਲੀ ਮਸ਼ੀਨ ਵੀ ਬਰਾਮਦ ਹੋਈ ਹੈ। ਪਾਕਿਸਤਾਨ ਦੇ ਵਿੱਚ ਬੈਠਿਆ ਮਾਸਟਰ ਮਾਈਂਡ ਇਹ ਪੂਰਾ ਰੈਕਟ ਚਲਾ ਰਿਹਾ ਸੀਗਾ। ਲਗਜ਼ਰੀ ਗੱਡੀਆਂ ਦੇ ਵਿੱਚ ਹੈਰੋਇਨ ਦੀ ਸਪਲਾਈ ਕੀਤੀ ਜਾਂਦੀ ਸੀ। ਪੰਜ ਦੇਸ਼ਾਂ ਦੇ ਵਿੱਚ ਇਹ ਡਰੱਗ ਤਸਕਰੀ ਦਾ ਜਿਹੜਾ ਨੈਟਵਰਕ ਆ ਉਹ ਫੈਲਿਆ ਹੋਇਆ ਸੀਗਾ। ਈਰਾਨ, ਅਫਗਾਨਿਸਤਾਨ, ਤੁਰਕੀ, ਪਾਕਿਸਤਾਨ ਤੇ ਕੈਨੇਡਾ ਦੇ ਵਿੱਚ ਸਪਲਾਈ ਕੀਤੀ ਜਾਂਦੀ ਸੀਗੀ। ਪੁਲਿਸ ਨੇ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ।
ਡਰੱਗ ਟ੍ਰੈਫਿਕਿੰਗ ਨੈਟਵਰਕਸ ਦੇ ਅਗੇਂਸਟ punjab police ਨੂੰ ਅੱਜ ਵੱਡੀ ਸਫਲਤਾ ਪ੍ਰਾਪਤ ਹੋਈ ਹੈ, ਜਦੋਂ ਕਿ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਅਠਤਾਲੀ ਕਿਲੋ ਹੈਰੋਇਨ ਰਿਕਵਰ ਕੀਤੀ ਹੈ। ਇੱਕ ਇੰਟਰਨੈਸ਼ਨਲ ਡਰੱਗ ਸਿੰਡੀਕੇਟ ਦੇ ਤਿੰਨ ਮੈਂਬਰਸ ਨੂੰ ਗ੍ਰਿਫਤਾਰ ਕੀਤਾ ਹੈ। ਇਸ ਡਰੱਗ ਨੈਟਵਰਕ ਦੀ ਤਾਰਾਂ ਈਰਾਨ, ਅਫਗਾਨਿਸਤਾਨ, ਟਰਕੀ, ਪਾਕਿਸਤਾਨ ਅਤੇ ਕੈਨੇਡਾ ਤੋਂ ਜੁੜੀਆਂ ਪਾਈਆਂ ਗਈਆਂ ਤੇ ਇਹ ਹੈਰੋਇਨ ਜਿਹੜੀ ਹੈਗੀ ਸੀ ਰੂਟ ਦੇ ਥਰੂ ਤੇ ਲੈਂਡ ਰੂਟ ਦੇ ਥਰੂ ਜੇ ਐਂਡ ਕੇ ਅਤੇ ਗੁਜਰਾਤ ਦੇ ਥਰੂ ਇੰਡੀਆ ਦੇ ਵਿੱਚ ਕਨਸਾਈਨਮੈਂਟ ਐਂਟਰ ਕੀਤੀ ਸੀਗੀ। ਇਸ ਕਨਸਪੀਰੇਸੀ ਦਾ mastermind Navdeep Singh, Turkey based heroin smuggler ਹੈਗਾ। ਇਸ ਨੂੰ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਸਾਢੇ ਤਿੰਨ ਸੌ ਕੇਜੀ ਹੈਰੋਇਨ ਰਿਕਵਰੀ ਦੇ ਵਿੱਚ ਲਿੰਕ ਕੀਤਾ ਸੀਗਾ ਤੇ ਇੱਕੀ ਲੱਖ illicit cash, three high end vehicles, cash counting machine has also been recovered. Investigation is ongoing to uh, uncover the forward and backward linkages.
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਚੌਵੀ ਦੇ ਚੈਂਪੀਅਨ ਦੀ। ਨਾਰਾਜ਼ ਦਲਵੀਰ ਗੋਲਡੀ ਨੇ ਨਵਾਂ ਰਾਹ ਬਣਾਉਣ ਦੀ ਗੱਲ ਕਹੀ ਹੈ। ਗੋਲਡੀ ਨੇ ਸੋਸ਼ਲ ਮੀਡੀਆ ਤੇ ਲਿਖਿਆ, ਸੋਚਦੇ ਹਾਂ ਇੱਕ ਨਵਾਂ ਕੋਈ ਰਾਹ ਬਣਾ ਲਈਏ, ਕਿੰਨਾ ਚਿਰ ਉਹ ਰਾਹ ਪੁਰਾਣੇ ਲੱਭਦੇ ਰਹਾਂਗੇ। ਟਿਕਟ ਨਾ ਮਿਲਣ ਤੋਂ ਗੋਲਡੀ ਦਰਅਸਲ ਨਾਰਾਜ਼ ਚੱਲ ਰਹੇ ਨੇ। congress ਨੇ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ ਨੂੰ ਉਮੀਦਵਾਰ ਬਣਾਇਆ। ਦਲਵੀਰ ਗੋਲਡੀ ਨੇ ਸੋਸ਼ਲ ਮੀਡੀਆ ਤੇ ਲਿਖਿਆ ਹੈ ਕਿ ਸੋਚਦੇ ਹਾਂ ਕਿ ਇੱਕ ਨਵਾਂ ਕੋਈ ਰਾਹ ਬਣਾ ਲਈਏ, ਕਿੰਨਾ ਚਿਰ ਉਹ ਰਾਹ ਪੁਰਾਣੇ ਲੱਭਦੇ ਰਹਾਂਗੇ। ਰੁਕ ਗਈ ਇਸ ਜ਼ਿੰਦਗੀ ਨੂੰ ਧੱਕੇ ਦੀ ਲੋੜ ਹੈ, ਇੱਕ ਵਾਰ ਚੱਲ ਪਏ ਤਾਂ ਫਿਰ ਵਗਦੇ ਰਹਾਂਗੇ। ਹਨੇਰਿਆਂ ਦੀ ਰਾਤ ਵਿੱਚ ਚਾਨਣ ਦੀ ਲੋੜ ਹੈ, ਦੀਵੇ ਨਹੀਂ ਜੁਗਨੂ ਸਹੀ ਪਰ ਜਗਦੇ ਰਹਾਂਗੇ। ਆਪਣੇ ਆਪ ਦੇ ਵਿੱਚ ਇਹਨਾਂ ਸਤਰਾਂ ਦੇ ਮਾਇਨੇ ਬਹੁਤ ਸਾਰੇ ਕੱਢੇ ਜਾ ਸਕਦੇ ਨੇ। ਦਰਅਸਲ ਦਲਵੀਰ ਗੋਲਡੀ ਜਿਹੜੇ ਕਿ ਸੰਗਰੂਰ ਤੋਂ congress ਪਾਰਟੀ ਦੇ ਉਮੀਦਵਾਰਾਂ ਦੇ ਵਿੱਚ ਜਿਹੜੇ ਕਿ ਦਾਅਵੇਦਾਰ ਮੰਨੇ ਜਾ ਰਹੇ ਸਨ, ਪਰ ਅਚਾਨਕ ਜਦੋਂ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਤੇ ਉਸ ਤੋਂ ਬਾਅਦ ਚ ਦਲਵੀਰ ਗੋਲਡੀ ਦੀ ਨਾਰਾਜ਼ਗੀ ਜੋ ਸਾਫ਼ ਤੌਰ ਤੇ ਨਜ਼ਰ ਆਈ ਹੈ ਤੇ ਹੁਣ ਕੋਈ ਨਵਾਂ ਰਾਹ ਬਣਾਉਣ ਦੀ ਉਹਨਾਂ ਦੇ ਵੱਲੋਂ ਗੱਲ ਕਹੀ ਗਈ ਹੈ। ਹਾਲਾਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟ ਹੋਵੇਗਾ ਕਿ ਕਿਸ ਨਵੇਂ ਰਾਹ ਦੀ ਗੱਲ ਕਰ ਰਹੇ ਨੇ, ਕੀ ਉਹ congress ਨੂੰ ਅਲਵਿਦਾ ਕਹਿੰਦੇ ਨੇ, ਕਿਸੇ ਹੋਰ ਪਾਰਟੀ ਦਾ ਪੱਲਾ ਫੜਦੇ ਨੇ। ਹਾਲਾਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟ ਹੋਵੇਗਾ, ਪਰ ਇਹ ਜੋ ਸਤਰਾਂ ਉਹਨਾਂ ਦੇ ਵੱਲੋਂ ਲਿਖੀਆਂ ਗਈਆਂ ਨੇ ਸੋਸ਼ਲ ਮੀਡੀਆ ਤੇ, ਉਹ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰ ਰਹੀਆਂ ਨੇ। ਗੋਲਡੀ ਦੇ ਪਾਰਟੀ ਛੱਡਣ ਦੀਆਂ ਚਰਚਾਵਾਂ ਤੇ ਖਹਿਰਾ ਦਾ ਵੀ ਬਿਆਨ ਆਇਆ ਹੈ। ਮੈਂ ਜਲਦੀ ਗੋਲਡੀ ਨੂੰ ਮਿਲਾਂਗਾ। ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਕਿਹਾ ਗਿਆ ਕਿ ਜਲਦੀ ਗੋਲਡੀ ਦੇ ਨਾਲ ਮੁਲਾਕਾਤ ਕਰਨਗੇ। ਜੇ ਗੋਲਡੀ ਜਾਂਦਾ ਹੈ ਤਾਂ ਉਸ ਦੀ ਵੱਡੀ ਰਾਜਨੀਤਿਕ ਗਲਤੀ ਹੋਵੇਗੀ। congress ਨੇ ਗੋਲਡੀ ਨੂੰ ਕਈ ਵਧੀਆ ਮੌਕੇ ਦਿੱਤੇ ਨੇ, ਵੋਟ ਵਿਅਕਤੀ ਨੂੰ ਨਹੀਂ ਪਾਰਟੀ ਨੂੰ ਪਵੇਗੀ। ਪਹਿਲਾਂ ਵੀ ਕਈ congress ਨੂੰ ਛੱਡ ਕੇ ਚਲੇ ਗਏ। ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਇਹ ਹੁਣ ਬਿਆਨ ਸਾਹਮਣੇ ਆਇਆ ਜਦੋਂ ਦਲਵੀਰ ਗੋਲਡੀ ਦੇ ਵੱਲੋਂ ਕੋਈ ਨਵਾਂ ਰਾਹ ਅਪਣਾਉਣ ਦੀ ਜਿਹੜੀ ਕਿ ਗੱਲ ਕਹੀ ਗਈ, ਤਾਂ ਉਸ ਤੋਂ ਬਾਅਦ ਚ ਹੁਣ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਉਹ ਜਲਦੀ ਗੋਲਡੀ ਨਾਲ ਮੁਲਾਕਾਤ ਕਰਨਗੇ। ਜੇ ਗੋਲਡੀ ਜਾਂਦਾ ਹੈ ਤਾਂ ਉਸ ਦੀ ਵੱਡੀ ਰਾਜਨੀਤਿਕ ਗਲਤੀ ਹੋਵੇਗੀ।
ਮੈਂ ਆਪ ਖੁਦ ਤਾਂ ਨਹੀਂ ਦੇਖ ਸਕਿਆ, ਪਰ ਕਿ ਮੈਨੂੰ ਵੀ ਤੁਹਾਡੇ ਵਾਂਗੂ ਪਤਾ ਲੱਗਿਆ। ਮੈਨੂੰ ਲੱਗਦਾ ਵਾ ਕਿ ਜਿੱਦਾਂ ਮੈਂ ਉਦੋਂ ਉਹਨਾਂ ਦੇ ਘਰ ਕਿਹਾ ਸੀਗਾ ਕਿ ਗੋਲਡੀ ਬੇਸਿਕਲੀ ਇੱਕ ਇਮੋਸ਼ਨਲ ਵਿਅਕਤੀ ਹੈ। ਇਸ ਤਰ੍ਹਾਂ ਦੀਆਂ ਪੋਸਟਾਂ ਕਈ ਵਾਰ ਉਹਨਾਂ ਦੇ ਪਹਿਲਾਂ ਵੀ ਪੇਜਸ ਉੱਤੇ ਸ਼ੇਅਰ ਹੋਈਆਂ ਹੋਣਗੀਆਂ। ਬਾਕੀ ਮੈਂ ਉਹਨਾਂ ਦੇ ਨਾਲ ਇਨ ਟੱਚ ਹੈਗਾ ਵਾਂ। ਮੈਂ ਦੇਖਦਾ ਕਿ ਮੈਂ ਇਸ ਮੀਟਿੰਗ ਤੋਂ ਬਾਅਦ ਵੀ ਅਗਰ ਉਹ ਘਰੇ ਅਵੇਲੇਬਲ ਹੋਏ ਤਾਂ ਮੈਂ ਉੱਥੇ ਜਾਣ ਦਾ ਪ੍ਰੋਗਰਾਮ ਲਿਖਿਆ।
ਉਹਨਾਂ ਦਾ ਫੋਨ ਵੀ ਸਵਿਚ ਆਫ ਆ ਰਿਹਾ ਤੇ ਧੂਰੀ ਦੇ ਇਸ ਪ੍ਰੋਗਰਾਮ 'ਚ ਵੀ ਉਹ ਗੈਰ ਹਾਜ਼ਰ ਨੇ।
ਇਸ ਪ੍ਰੋਗਰਾਮ ਇਹ ਪ੍ਰੋਗਰਾਮ ਤਾਂ ਸਾਡਾ ਕੱਲ੍ਹ ਹੀ ਕੁਦਰਤੀ ਸਡਨਲੀ ਬਣਿਆ, ਔਰ ਜਿੱਦਾਂ ਤੁਸੀਂ ਕਿਹਾ ਕਿ ਫੋਨ ਉਹਨਾਂ ਦਾ ਵੀ, ਮੈਨੂੰ ਵੀ ਕੱਲ੍ਹ ਦਾ ਫੋਨ ਉਹਨਾਂ ਦਾ ਮਿਲ ਨਹੀਂ ਰਿਹਾ, ਮੈਂ ਕਦੇ ਝੂਠ ਨਹੀਂ ਬੋਲਿਆ।
ਹੁਣ ਕਿਹੜੇ ਕਾਰਨਾਂ ਕਰਕੇ ਕਈ ਵਾਰੀ ਬੰਦਾ ਅਨਵੈਲ ਹੁੰਦਾ, ਕੋਈ ਘਰੇਲੂ ਹਾਲਾਤ ਹੁੰਦੇ। ਜੇ ਕੋਈ ਗੱਲ ਇਸ ਤਰ੍ਹਾਂ ਦੀ ਨੈਗੇਟਿਵ ਪੋਜ਼ਿਟਿਵ, ਉਹ ਤੁਹਾਨੂੰ ਪਤਾ ਲੱਗ ਹੀ ਜਾਣੀ ਹੈ, ਉਹ ਕਿਹੜੀ ਲੁਕੀ ਰਹਿਣੀ ਕੋਈ।
ਆਮ ਆਦਮੀ ਪਾਰਟੀ 'ਚ ਜਾਣ ਦੀਆਂ।
ਨਿਕਲ ਕੇ ਆ ਰਹੀ ਹੈ ਵੀ ਆਮ ਆਦਮੀ ਪਾਰਟੀ 'ਚ ਕਿਤੇ ਨਾ ਕਿਤੇ ਸ਼ਾਮਲ ਹੋ ਰਹੇ ਨੇ, ਜਾਣਕਾਰੀ।
ਦੇਖੋ ਦੇਖੋ ਗੋਲਡੀ ਨੂੰ congress ਨੇ ਬੜੇ ਸਮੇਂ ਸਿਰ ਐਮਐਲਏ ਬਣਾ ਕੇ ਉਤਾਰਿਆ ਵਾ। He has been rewarded very adequately for his by the Congress party, ਔਰ ਉਹ ਉਹਨਾਂ ਦਾ ਪਿਛਲਾ ਟਰੈਕ ਰਿਕਾਰਡ ਵੀ ਬੜਾ ਪ੍ਰੋ congress ਤੇ congress ਪ੍ਰਤੀ ਵਫਾਦਾਰੀ ਦਾ ਰਿਹਾ ਵਾ। ਮੇਰਾ ਨਹੀਂ ਖਿਆਲ ਕਿ ਇਸ ਤਰ੍ਹਾਂ ਦੀ ਗਲਤੀ ਕਰਨਗੇ। It will be a blunder. ਮੇਰਾ ਨਹੀਂ ਖਿਆਲ ਕਰਨਗੇ। ਮੇਰਾ ਹਲੇ ਮੇਰਾ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ ਸਵੇਰ ਦਾ, ਅੱਜ ਦਾ। ਤਾਂ ਮੇਰਾ ਅਗਰ ਇਸ ਤਰ੍ਹਾਂ ਦੀ ਕੋਈ ਗਲਤੀ ਕਰਨਗੇ ਤਾਂ ਇਹ ਬੜਾ ਇੱਕ ਵੱਡਾ ਪੋਲੀਟੀਕਲ ਬਲੰਡਰ ਹੋਵੇਗਾ।
ਜੇਲ੍ਹ ਦੇ ਵਿੱਚ ਬੰਦ ਕੇਜਰੀਵਾਲ ਨੂੰ ਮਿਲੇ ਨੇ ਸੁਨੀਤਾ ਕੇਜਰੀਵਾਲ। ਮੰਤਰੀ ਆਤਿਸ਼ੀ ਵੀ ਉਹਨਾਂ ਦੇ ਨਾਲ ਮੌਜੂਦ ਰਹੇ। ਮੁਲਾਕਾਤ ਤੋਂ ਬਾਅਦ ਆਤਿਸ਼ੀ ਦਾ ਬਿਆਨ ਆਇਆ। ਕੇਜਰੀਵਾਲ ਨੇ ਕਿਹਾ ਕਿ ਮਹਿਲਾਵਾਂ ਨੂੰ ਜਲਦ ਇੱਕ ਹਜ਼ਾਰ ਰੁਪਏ ਦੇਵਾਂਗੇ, ਜੋ ਆਤਿਸ਼ੀ ਵੱਲੋਂ ਇਹ ਜਾਣਕਾਰੀ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਦਿੱਲੀ ਦੇ ਵਿੱਚ ਪਾਣੀ ਅਤੇ ਦਵਾਈ ਦੀ ਕਮੀ ਨਾ ਹੋਵੇ। ਕੱਲ ਮੁੱਖ ਮੰਤਰੀ ਭਗਵੰਤ ਮਾਨ ਵੀ ਕੇਜਰੀਵਾਲ ਦੇ ਨਾਲ ਮੁਲਾਕਾਤ ਕਰਨਗੇ। ਤਾਂ ਇਸ ਤੋਂ ਪਹਿਲਾਂ ਜੇਲ੍ਹ ਦੇ ਵਿੱਚ ਬੰਦ ਕੇਜਰੀਵਾਲ ਨੂੰ ਮਿਲੇ ਨੇ ਸੁਨੀਤਾ ਕੇਜਰੀਵਾਲ। ਮੰਤਰੀ ਆਤਿਸ਼ੀ ਵੀ ਉਹਨਾਂ ਦੇ ਨਾਲ ਮੌਜੂਦ ਰਹੇ ਤੇ ਮੁਲਾਕਾਤ ਤੋਂ ਬਾਅਦ ਆਤਿਸ਼ੀ ਦੇ ਵੱਲੋਂ ਜੋ ਕਿ ਜਾਣਕਾਰੀ ਦਿੱਤੀ ਗਈ, ਜੋ ਅਰਵਿੰਦ ਕੇਜਰੀਵਾਲ ਨੇ ਕਿਹਾ ਹੈ ਕਿ ਮਹਿਲਾਵਾਂ ਨੂੰ ਜਲਦ ਇੱਕ ਹਜ਼ਾਰ ਰੁਪਏ ਦੇਵਾਂਗੇ, ਦਿੱਲੀ ਦੇ ਵਿੱਚ ਪਾਣੀ ਅਤੇ ਦਵਾਈ ਦੀ ਕਮੀ ਨਾ ਹੋਵੇ ਵੀ, ਇਹ ਵੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਕਿਹਾ ਗਿਆ, ਜੋ ਆਤਿਸ਼ੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ।
मुख्यमंत्री अरविंद केजरीवाल जी से मुलाकात करके आ रही हूँ। मैं जैसे ही उनसे मुलाकात करने पहुंची तो मैंने उनसे पूछा कि सर आपका क्या हाल है, तो उन्होंने मुझे कहा कि तुम मेरी चिंता मत करो, मेरी सेहत की चिंता मत करो, तुम मुझे बताओ कि काम कैसा चल रहा है, सब कुछ ठीक है कि नहीं है, क्या स्कूलों में किताबें टाइम से पहुंच गई हैं, बच्चों को अपनी पढ़ाई में कोई दिक्कत तो नहीं आ रही। उन्होंने पूछा कि क्या मोहल्ला क्लिनिक में जो दवाइयों की समस्या चल रही थी वो समस्या हल हुई कि नहीं हुई, क्या दिल्ली को लोगों को दवाइयाँ मिल रही हैं। उन्होंने उसके बाद कहा कि ये ज़रूर इंश्योर करना कि गर्मियों का मौसम आ रहा है, दिल्ली वालों को बिल्कुल भी पानी की समस्या नहीं होनी चाहिए। उनको इस बात की चिंता है, उन्होंने अखबार में भी कई रिपोर्ट्स पढ़ी हैं, तो उन्होंने मुझे कहा है कि पानी की समस्या दिल्ली वालों को बिल्कुल भी नहीं आनी चाहिए, इस पे उन्होंने खास ध्यान देने को कहा है। और उन्होंने दिल्ली की महिलाओं के लिए एक संदेश दिया है। उन्होंने दिल्ली की महिलाओं के लिए संदेश दिया है कि वो जल्द बाहर आएंगे और उनका ये वादा है कि जो दिल्ली की महिलाओं को हज़ार रुपये महीने देने हैं, जो सम्मान राशि देनी है, वो उसका पूरा प्लान बना रहे हैं और दिल्ली की महिलाओं को हज़ार रुपये महीना अरविंद केजरीवाल जी की सरकार की तरफ से ज़रूर मिलेगा।
ਸੰਬਿਤ ਪਾਤਰਾ ਦਾ ਵੱਖਰਾ ਅੰਦਾਜ਼ ਨਜ਼ਰ ਆਇਆ। ਚੋਣ ਪ੍ਰਚਾਰ ਦੇ ਦੌਰਾਨ ਨੱਚਦੇ ਨਜ਼ਰ ਆਏ ਨੇ ਸੰਬਿਤ ਪਾਤਰਾ। ਓਡੀਸ਼ਾ ਦੇ ਪੁਰੀ ਦੇ ਵਿੱਚ ਚੋਣ ਪ੍ਰਚਾਰ ਦੀਆਂ ਦਰਅਸਲ ਇਹ ਤਸਵੀਰਾਂ ਨੇ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਸੰਬਿਤ ਪਾਤਰਾ ਜਿਹੜੇ ਕਿ ਨੱਚਦੇ ਹੋਏ ਨਜ਼ਰ ਆ ਰਹੇ ਨੇ।
ਦਰਅਸਲ ਓਡੀਸ਼ਾ ਦੇ ਪੁਰੀ ਦੇ ਵਿੱਚ ਜਦੋਂ ਚੋਣ ਪ੍ਰਚਾਰ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਸੀਗਾ, ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚੇ ਤੇ ਇਸੇ ਦੌਰਾਨ ਉਹਨਾਂ ਦੇ ਨੱਚਦਿਆਂ ਦੀਆਂ ਤਸਵੀਰਾਂ ਜਿਹੜੀਆਂ ਕੈਮਰੇ ਦੇ ਵਿੱਚ ਕੈਦ ਹੋਈਆਂ। ਸੰਬਿਤ ਪਾਤਰਾ ਦੀ ਗੱਲ ਕੀਤੀ ਜਾਵੇ ਤਾਂ ਬੀਜੇਪੀ ਦੇ ਬਹੁਤ ਜਾਣੇ ਪਛਾਣੇ ਚਿਹਰਿਆਂ ਤੋਂ ਵਿੱਚ ਵੀ ਇੱਕ ਨੇ। ਵੱਖ-ਵੱਖ ਟੀਵੀ ਚੈਨਲ ਤੇ ਡਿਬੇਟਸ ਦੇ ਵਿੱਚ ਤੁਸੀਂ ਜ਼ਰੂਰ ਇਹਨਾਂ ਨੂੰ ਬੀਜੇਪੀ ਦੀ ਨੁਮਾਇੰਦਗੀ ਕਰਦੇ ਹੋਏ ਵੇਖ ਚੁੱਕੇ ਹੋਵੋਗੇ, ਜਿੱਥੇ ਕਿ ਚੋਣ ਮੈਦਾਨ ਦੇ ਵਿੱਚ ਵੀ ਸੰਬਿਤ ਪਾਤਰਾ ਨਿਤਰੇ ਹੋਏ ਨੇ। ਤਾਂ ਓਡੀਸ਼ਾ ਦੇ ਪੁਰੀ ਦੇ ਵਿੱਚ ਜਦੋਂ ਚੋਣ ਪ੍ਰਚਾਰ ਦੇ ਲਈ ਪਹੁੰਚੇ, ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚੇ ਤੇ ਇਸੇ ਦੌਰਾਨ ਨੱਚਦੇ ਹੋਏ ਨਜ਼ਰ ਆਏ।